ਫਾਜ਼ਿਲਕਾ ਦੇ ਰਾਜਾ ਸਿਨੇਮਾ ਰੋਡ ਤੇ ਬਣੇ ਇੱਕ ਪੈਲਸ ਦੇ ਵਿੱਚ ਵਿਆਹ ਸਮਾਗਮ ਦੇ ਦੌਰਾਨ ਹੋਇਆ ਝਗੜਾ, ਲਾੜੇ ਦਾ ਭਰਾ ਅਤੇ ਪਿਤਾ ਹੋਇਆ ਜ਼ਖਮੀ, ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਭਰਤੀ। ਫਾਜ਼ਿਲਕਾ ਦੇ ਰਾਜਾ ਸਿਨੇਮਾ ਰੋਡ ਤੇ ਇੱਕ ਪੈਲਸ ਦੇ ਵਿੱਚ ਵਿਆਹ ਸਮਾਗਮ ਦੌਰਾਨ ਡੀਜੇ ਤੇ ਗਾਣਾ ਚਲਾਉਣ ਨੂੰ ਲੈ ਕੇ ਮੁੰਡੇ ਅਤੇ ਕੁੜੀ ਵਾਲਿਆਂ ਦੇ ਵਿਚਕਾਰ ਰੌਲਾ ਪੈ ਗਿਆ। ਕੁੜੀ ਵਾਲਿਆਂ ਦੇ ਰਿਸ਼ਤੇਦਾਰਾਂ ਵੱਲੋਂ ਮੁੰਡੇ ਵਾਲਿਆਂ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਚਲਦਿਆਂ ਲਾੜੇ ਦਾ ਪਿਤਾ ਅਤੇ ਉਸ ਦਾ ਭਰਾ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਉਪਚਾਰ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਜ਼ਖਮੀਆਂ ਨੇ ਦੱਸਿਆ ਕਿ ਵਿਆਹ ਸਮਾਗਮ ਦੌਰਾਨ ਝਗੜਾ ਹੋਇਆ ਹੈ ਅਤੇ ਲੜਕੀ ਦੇ ਰਿਸ਼ਤੇਦਾਰਾਂ ਵੱਲੋਂ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹ ਜ਼ਖਮੀ ਹੋ ਗਏ ਹਨ, ਜਿਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ?
ਵਿਜੇ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਜਲਾਲਾਬਾਦ, ਪਿੰਡ ਛੋਟਾ ਟਵਾਣਾ।
ਕੀ ਗੱਲਬਾਤ ਹੋਈ ਹੈ ਜੀ ਅੱਜ?
ਸਰ, ਇਹ ਲੜਕੀ ਵੱਲੋਂ ਲੜਕੇ ਆਏ ਹੋਏ ਸੀ, ਲੜਕੀ ਦੀ ਭੂਆ ਦੇ ਮੁੰਡੇ ਕੋਈ ਹੋਰ ਸੀ, ਉਹ ਕਹਿ ਰਹੇ ਸੀ ਗਾਣੇ ਲਾਉਣ ਪਰੋ। ਉਹ ਇਹ ਕਾਰ ਵੈਰ ਹੋ ਰਿਹਾ ਸੀ, ਉਹਨਾਂ ਦੇ ਗਾਣੇ ਨਹੀਂ ਲੱਗੇ। ਉਸ ਤੋਂ ਬਾਅਦ ਉਹ ਬਾਹਰ ਆ ਗਏ ਤੇ ਉਸ ਤੋਂ ਬਾਅਦ ਉਹਨਾਂ ਮੁੰਡੇ ਇਕੱਠੇ ਕਰਕੇ ਪਿਆਰ ਤੋਂ ਬਾਅਦ ਪਿਸਟਲ ਉਹਨਾਂ ਕੋਲ ਤੇ ਤਲਵਾਰ, ਇਸ ਤਰ੍ਹਾਂ ਉਹਨਾਂ ਦੇ 30-40 ਮੁੰਡਾ ਸੀ, ਸਾਡੇ ਸੱਟਾਂ ਲਾ ਕੇ ਚਲੇ ਗਏ।
ਕਿੱਥੇ ਹੋਈ ਹੈ ਜੀ ਲੜਾਈ ਤੇ ਕਿੰਨੇ ਕੁ ਵਜੇ ਹੋਈ ਹੈ?
ਰੋਡ ਵੰਸ਼ ਪੈਲਸ ਵਿੱਚ ਹੋਈ ਹੈ, ਲਗਭਗ 4 PM। ਹਾਂਜੀ, ਉਹਨਾਂ ਦੀ ਵੀਡੀਓਗ੍ਰਾਫੀ ਵੀ ਪਿਸਟਲ ਵਿੱਚ, ਪਿਸਟਲ ਦੀ ਹੈਗੀ ਆ ਪੈਲਸ ਵਿੱਚ। ਰਿਕਾਰਡ ਕਢਾਓਗੇ, ਸਭ ਕੁਝ ਆ ਜਾਏਗਾ, ਤਲਵਾਰਾਂ, ਪਿਸਟਲ ਸਭ ਕੁਝ ਆਉਣਗੇ। ਹਾਂਜੀ, ਇੱਕ ਉਹਨਾਂ ਦਾ ਬਾਈਕ ਵੀ ਬਾਹਰ ਉੱਤੇ ਹੈਗਾ। ਹਾਂਜੀ।
ਤੇ ਹੁਣ ਤੁਸੀਂ ਪੁਲਿਸ ਕੰਪਲੇਂਟ ਕਰ ਦਿੱਤੀ?
ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਇਨਸਾਫ ਚਾਹੁੰਦੇ ਹਾਂ। ਹਾਂਜੀ, ਤੁਰੰਤ ਜਲਦ ਤੋਂ ਜਲਦ ਪੁਲਿਸ ਕਾਰਵਾਈ ਕਰੇ, ਬੰਦੇ ਗ੍ਰਿਫਤਾਰ ਕਰੇ।
ਜੀ ਸਰ, ਕੀ ਨਾਮ ਹੈ ਤੁਹਾਡਾ?
ਸਤਨਾਮ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਜਲਾਲਾਬਾਦ ਨਾਲ ਪਿੰਡ ਛੋਟਾ ਟਵਾਣਾ।
ਕੀ ਗੱਲਬਾਤ ਹੋਈ ਹੈ ਜੀ, ਅੱਜ ਹਸਪੀਟਲ 'ਚ ਪਹੁੰਚੇ ਹੋ?
ਗੱਲਬਾਤ ਤੇ ਮੁੰਡੇ ਦਾ ਨਾ ਵਿਆਹ ਹੈਗਾ ਸੀ ਤੇ ਬਰਾਤ ਲੈ ਕੇ ਇੱਥੇ ਆਏ ਸੀ ਪੈਲਸ ਵਿੱਚ, ਤੇ ਉੱਥੇ ਮੰਨ ਵੀ ਦਾ ਸਾਨੂੰ ਤਾਂ ਪਤਾ ਨਹੀਂ ਹੈਗਾ ਸੀ ਵੀ ਇਹ ਤਾਂ ਆਪਦੇ ਕਾਰੋਬਾਰ ਵਿੱਚ ਬੈਠੇ ਸੀ, ਤੇ ਉਹ ਵਿੱਚ ਉਹਨਾਂ ਦੇ ਲੜਕੀ ਵਾਲੇ ਪਾਸੇ ਵੀ ਕੋਈ ਉਹਨਾਂ ਨੇ ਬੁਲਾਏ ਸੀ ਰਿਸ਼ਤੇਦਾਰ, ਉਹਨਾਂ ਦੇ ਵਿੱਚੋਂ ਕੋਈ ਬੰਦਾ ਹੈਗਾ ਸੀ, ਉਹ ਆਇਆ ਸੀ ਆਪਦਾ ਕਿਰਪਾਨ ਕੁਰਪੂਨ ਲੈ ਕੇ। ਪਹਿਲਾਂ ਥੋੜ੍ਹਾ ਬਹੁਤਾ ਡੀਜੇ ਤੋਂ ਨੱਚਣ ਨੁੱਚਣ ਦਾ ਕਹਿੰਦਾ ਸੀ, ਉਸ ਤੋਂ ਬਾਅਦ ਉਹਨਾਂ ਨੇ ਭੇਜ ਦਿੱਤਾ ਸੀ ਵੀ ਚਲਾ ਜਾ ਆਪਦੇ ਘਰ। 2 ਘੰਟਿਆਂ ਬਾਅਦ ਆਇਆ ਫਿਰ, ਪਤਾ ਨਹੀਂ ਹੈਗਾ ਸੀ, ਆਪਦੇ ਹੋਰ ਗੁੰਡੇ ਮੰਗਵਾ ਕੇ ਤੇ ਕਿਰਪਾਨਾਂ ਲੈ ਕੇ ਦੋ ਬੰਦੇ, ਪਤਾ ਨਹੀਂ ਰੱਬ ਜਾਣੇ ਉਹਨਾਂ ਕੋਲ ਰਿਵਾਲਵਰ ਵੀ ਹੈਗਾ ਸੀ ਕੋਈ, ਉਹਨਾਂ ਨੇ ਹਫੜਾ ਦਫੜੀ ਕੀਤੀ।
ਕਿੱਥੇ ਹੋਈ ਹੈ ਜੀ ਲੜਾਈ ਇਹ?
ਇਹ ਆਪਣੇ ਕਿ ਫਾਜ਼ਿਲਕਾ।
ਕਿਹੜਾ ਪੈਲਸ ਸੀ ਜੀ?
ਪੈਲਸ ਹੈਗਾ ਆਪਣੇ ਸਿਨੇਮੇ ਦੇ ਸਾਹਮਣੇ ਹੈਗਾ ਉਹਦਾ ਨਾਮ।
ਕਿੱਥੇ ਜੀ?
ਪੁਰਾਣਾ ਸਿਨੇਮਾ ਹੈਗਾ ਨੀ ਫਾਜ਼ਿਲਕਾ, ਉਹਦੇ ਸਾਹਮਣੇ ਪੈਲਸ ਹੈਗਾ।
ਹਾਂਜੀ। ਕਿੰਨੇ ਕੁ ਵਜੇ ਹੋਈ ਹੈ ਜੀ ਵਾਰਦਾਤ?
ਇਹ ਵਾਰਦਾਤ ਹੋ ਗਈ ਜੀ 4 ਕੁ ਵਜੇ ਦਾ ਟਾਈਮ ਹੋਊਗਾ ਸੀ।
ਤੇ ਹੁਣ ਤੁਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਹੈ ਜੀ?
ਤੇ ਨਹੀਂ, ਹਾਂਜੀ, 3 ਕੁ ਵਜੇ ਦਾ ਟਾਈਮ ਹੀ ਹੈਗਾ।
ਪੁਲਿਸ ਕੰਪਲੇਂਟ ਕਰ ਦਿੱਤੀ ਜੀ?
ਇੱਥੇ?
ਹਾਂਜੀ।
ਹਾਂਜੀ, ਉਦੋਂ ਪੁਲਿਸ ਬਾਅਦ ਵਿੱਚ ਆਈ ਹੈ ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਮੰਗ ਅਸੀਂ ਤਾਂ ਇਹ ਕਰਦੇ ਹਾਂ ਜੀ, ਜਿਹੜੇ ਬੰਦੇ ਇਸ ਤਰ੍ਹਾਂ ਅਵਾਰਾਗਰਦੀ, ਉਹਨਾਂ ਨੂੰ ਇਸ ਤਰ੍ਹਾਂ ਕਰਨ ਨਾ ਉਹਨਾਂ ਦੀ ਕਾਰਵਾਈ ਕੀਤੀ ਜਾਵੇ, ਅਗਾਂਹ ਵੀ ਕਿਸੇ ਨੂੰ ਨਾ ਵੀ ਪੈਸੇ ਤੰਗ ਕਰਨ।